ਵਿਸ਼ਵਾਤਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਗੱਲ ਕਰਦੇ ਆਂ ক্রিকেট ਦੀ ਭਾਰਤ ਬਨਾਮ ਨਿਊਜ਼ੀਲੈਂਡ ਦੇ ਮੈਚ ਦੀ ਜਿਸ ਮੈਚ ਦੇ ਵਿੱਚ 44 ਰਨਾਂ ਦੇ ਨਾਲ ਭਾਰਤ ਨੇ ਨਿਊਜ਼ੀਲੈਂਡ ਨੂੰ ਹਰਾ ਦਿੱਤਾ ਇਸ ਮੈਚ ਦੇ ਵਿੱਚ ਵਰੁਣ ਚੱਕਰਵਰਤੀ ਨੇ 5 ਵਿਕਟਾਂ ਲਈਆਂ ਨੇ ਤੁਹਾਨੂੰ ਦੱਸ ਦਈਏ ਚੈਂਪੀਅਨਸ ਟਰੋਫੀ 2025 ਦੇ ਅੰਤਿਮ ਲੀਗ ਮੈਚ ਦੇ ਵਿੱਚ ਦੁਬਈ ਦੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਖੇਡੇ ਗਏ ਇਸ ਮੈਚ ਦੇ ਵਿੱਚ ਭਾਰਤ ਨੇ ਨਿਊਜ਼ੀਲੈਂਡ ਨੂੰ 44 ਰਨਾਂ ਦੇ ਨਾਲ ਹਰਾ ਦਿੱਤਾ ਹੈ ਨਿਊਜ਼ੀਲੈਂਡ ਦੇ ਕਪਤਾਨ ਮਿਸ਼ੇਲ ਸੈਟਨਰ ਨੇ ਟਾਸ ਜਿੱਤ ਕੇ ਫੀਲਡਿੰਗ ਚੁਣੀ ਪਰ ਭਾਰਤ ਨੇ 50 ਓਵਰਾਂ ਦੇ ਵਿੱਚ 9 ਵਿਕਟਾਂ ਤੇ 249 ਰਨ ਬਣਾਏ ਨਿਊਜ਼ੀਲੈਂਡ ਦੀ ਟੀਮ 45.3 ਓਵਰਾਂ ਦੇ ਵਿੱਚ 205 ਰਨਾਂ ਤੇ ਆਊਟ ਹੋ ਗਈ। ਇਸ ਤੋਂ ਬਾਅਦ ਵਰੁਣ ਚੱਕਰਵਰਤੀ ਨੇ ਇਸ ਮੈਚ ਦੇ ਵਿੱਚ ਹੀਰੋ ਦੀ ਭੂਮਿਕਾ ਨਿਭਾਈ। ਉਹਨਾਂ ਨੇ 5 ਵਿਕਟ ਲਏ। ਭਾਰਤ ਦਾ ਆਪਣੇ ਪਹਿਲੇ ਸੈਮੀਫਾਈਨਲ ਦੇ ਵਿੱਚ ਦੁਬਈ ਦੇ ਵਿੱਚ 4 ਮਾਰਚ ਨੂੰ ਹੁਣ ਆਸਟ੍ਰੇਲੀਆ ਦੇ ਨਾਲ ਸਾਹਮਣਾ ਹੋਵੇਗਾ। ਨਿਊਜ਼ੀਲੈਂਡ ਦਾ ਦੂਜਾ ਸੈਮੀਫਾਈਨਲ 5 ਮਾਰਚ ਨੂੰ ਕਰਾਚੀ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ ਖੇਡਿਆ ਜਾਵੇਗਾ। ਇਸ ਮੈਚ ਦੇ ਵਿੱਚ ਭਾਰਤ ਦੇ ਲਈ ਰੋਿਤ ਸ਼ਰਮਾ ਨੇ 15, ਸ਼ੁਮਨ ਗਿੱਲ ਨੇ 2, ਵਿਰਾਟ ਕੋਹਲੀ ਨੇ 11, ਸ਼ਰੇਆਸ ਐਯਰ ਨੇ 79, ਅਕਸ਼ਰ ਪਟੇਲ ਨੇ 42, ਕੇਐਲ ਰਾਹੁਲ ਨੇ 23, ਹਾਰਦਿਕ ਪਾਂਡਿਆ ਨੇ 45, ਰਵਿੰਦਰ ਜੜੇਜਾ ਨੇ 16, ਮੁਹੰਮਦ ਸ਼ਮੀ ਨੇ 5 ਤੇ ਕੁਲਦੀਪ ਯਾਦਵ ਨੇ 1 ਰਨ ਬਣਾਏ। ਨਿਊਜ਼ੀਲੈਂਡ ਦੇ ਲਈ ਮੈਟ ਹੈਨਰੀ ਨੇ 5 ਵਿਕਟ ਲਏ, ਕਾਇਲ, ਜੈਮਸਨ, ਵਿਲੀਅਮ ਔਰ ਐਕ ਮਿਸ਼ੇਲ ਸੈਟਨਰ ਅਤੇ रचिन रविंदर ने एक एक विकट न्यूजीलैंड के लिए विल यंग ने बई रन रविंदर ने छे रन कैन विलियम्स ने इक्यासी डैरिल मिशेल ने सतारा टॉम लैथर ने चौदह ग्लेन फिलिप्स ने बारह माइकर ब्रेसवेल ने दो मिशल सैटर ने अठाई मैट हैनरी ने दो कायल जेम्सन ने नबाद ਨੋਰਨ ਅਤੇ ਵਿਲੀਅਮ ਆਰਕਨੇ ਨੇ 1 ਰਨ ਬਣਾਇਆ ਵਰਨ ਚੱਕਰਵਰਤੀ ਨੇ 5 ਵਿਕਟਾਂ ਲਈਆਂ ਕੁਲਦੀਪ ਯਾਦਵ ਨੇ ਭਾਰਤ ਵੱਲੋਂ 2 ਵਿਕਟਾਂ ਲਈਆਂ ਹਾਰਦਿਕ ਪਾਂਡਿਆ ਅਕਸ਼ਰ ਪਟੇਲ ਅਤੇ ਰਵਿੰਦਰ ਜੜੇਜਾ ਨੇ ਵੀ 1-1 ਵਿਕਟ ਲਏ ਨੇ ਸੋ ਇਸ ਮੈਚ ਦੇ ਵਿੱਚ ਭਾਰਤ ਨੇ 44 ਰਨਾਂ ਦੇ ਨਾਲ ਨਿਊਜ਼ੀਲੈਂਡ ਨੂੰ ਹਰਾ ਦਿੱਤਾ